ਸੋ credit card ਦਾ ਸਭ ਤੋਂ ਪਹਿਲਾ ਫਾਇਦਾ ਇਹ ਆ, ਬਾਈ ਦੀ ਵੇ ਸਾਡੇ debit card ਦੇ ਵਿੱਚ ਪੈਸੇ ਨਹੀਂ, ATM ਦੇ ਵਿੱਚ ਪੈਸੇ ਨਹੀਂ, ਸਾਡੇ ਖਾਤੇ ਵਿੱਚ ਪੈਸੇ ਨਹੀਂ, ਜੇ ਤੁਹਾਡੇ ਕੋਲ credit card ਹੈ, ਐਮਰਜੈਂਸੀ ਅਸੀਂ ਕਿਸੇ ਤੋਂ ਉਧਾਰ ਮੰਗਦੇ ਹਾਂ ਤਾਂ ਲੋਕ ਬਹੁਤ ਸਾਰੇ ਨਖਰੇ ਕਰਦੇ ਨੇ, ਬਹੁਤ ਸਾਰਾ ਇੰਟਰਸਟ ਵੀ ਲਾਉਂਦੇ ਨੇ। ਜਾਂ ਸਾਨੂੰ ਰੈਂਡਮਲੀ ਕਿਤੇ ਪੈਸਾ ਜੇ ਨਹੀਂ ਮਿਲਦਾ, ਅਚਾਨਕ ਹੀ ਅਸੀਂ ਕਿਤੇ ਬਾਹਰ ਅੰਦਰ ਜਾਂ ਕੁਝ ਇਦਾਂ ਦੀ ਐਮਰਜੈਂਸੀ ਹੋ ਗਈ, ਜਿਹਨੂੰ ਅਸੀਂ ਐਮਰਜੈਂਸੀ ਫੰਡ ਕਹਿੰਦੇ ਆ, ਤਾਂ ਇਹਦੇ ਵਿੱਚ ਜਿੰਨੇ ਵੀ ਸਾਡੀ ਲਿਮਟ ਆ ਤਾਂ ਅਸੀਂ ਔਨ the spot ਉਹਨੂੰ ਵਰਤ ਸਕਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਕਿਉਂਕਿ ਅੱਜ ਆਪਾਂ ਗੱਲ ਕਰ ਰਹੇ ਹਾਂ ਇੱਕ debit card ਤੇ ਇੱਕ ਹੈਗਾ credit card. ਮੇਰੇ ਲਵੇ ਦੋਨੇ ਕਾਰਡ ਨੇ, ਦੋਨੇ ਕਾਰਡਾਂ ਦੇ ਵਿੱਚ ਕੀ ਫਰਕ ਆ? ਜਦੋਂ ਸਾਨੂੰ ਕੋਈ ਬੈਂਕ ਮੁਲਾਜ਼ਮ ਕਹਿ ਦੇ ਜਾਂ ਅਸੀਂ ਕਿਤੇ ਅਕਸਰ ਗੱਲਬਾਤ ਸੁਣਦੇ ਆ ਵੀ ਸਾਨੂੰ ਕੋਈ ਬੰਦਾ credit card ਦੇਣ ਬਾਰੇ ਗੱਲ ਕਰ ਰਿਹਾ ਜਾਂ ਸਾਨੂੰ ਕੋਈ ਬੈਂਕ EMPLOYEE ਕਹੇ ਵੀ ਮੈਂ ਤੁਹਾਨੂੰ credit card ਦੇ ਦਈਏ, ਤੁਹਾਡਾ ਖਾਤਾ ਸਾਡੇ ਲਈ ਬਹੁਤ ਵਧੀਆ ਚੱਲ ਰਿਹਾ, ਤਾਂ ਅਸੀਂ ਡਰ ਜਾਂਦੇ ਆ ਜਾਂ ਸਹਿਮ ਜਾਂਦੇ ਆ। ਇਦਾਂ ਦਾ ਕਿਉਂ ਹੁੰਦਾ? ਪਰ ਇਦਾਂ ਦਾ ਡਰਨ ਦੀ ਲੋੜ ਨਹੀਂ, ਕਿਉਂਕਿ credit card ਦੇ ਜਿੰਨੇ ਫਾਇਦੇ ਨੇ ਤਾਂ ਅਸੀਂ ਉਹ ਫਾਇਦੇ ਸੁਣ ਕੇ ਹੈਰਾਨ ਰਹਾਂਗੇ। ਤਾਂ ਬਹੁਤ ਸਾਰੇ ਲੋਕ credit card ਦੇ ਜ਼ਰੀਏ ਪੈਸੇ ਵੀ ਕਮਾ ਰਹੇ ਨੇ। ਪੈਸੇ ਕਿਵੇਂ ਕਮਾ ਰਹੇ ਨੇ, ਉਹਦੇ ਵਿੱਚ ਆਪਾਂ ਅੱਗੇ ਵੀਡੀਓ ਵਿੱਚ ਗੱਲਬਾਤ ਕਰਾਂਗੇ। ਤਾਂ ਇਹਦੇ ਫਾਇਦੇ ਜ਼ਿਆਦੇ ਨੇ, ਜੇਕਰ ਅਸੀਂ ਥੋੜੀ ਜਿਹੀ ਲਾਪਰਵਾਹੀ ਨਾ ਵਰਤੀਏ, ਕਾਰਡ ਬੁਰਾ ਨਹੀਂ ਲੱਗਣਾ। credit card ਬੁਰਾ ਉੱਥੇ ਲੱਗਦਾ ਜਦੋਂ ਅਸੀਂ ਆਹ ਤਿੰਨੇ ਚਾਰੇ ਚੀਜ਼ਾਂ ਗਲਤੀਆਂ ਕਰ ਜਾਂਦੇ ਆ। ਮਾਈਨਰ ਜੇ ਨੁਕਸਾਨ ਲੱਗਦੇ ਨੇ, ਉਹ ਵੀ ਨਹੀਂ ਹੁੰਦੇ। ਜੇ ਸਾਨੂੰ ਕਿਤੇ ਨਾ ਕਿਤੇ ਕੋਈ ਨੁਕਸਾਨ ਹੁੰਦਾ ਨਾ, ਉਹ ਸਾਡੀ ਲਾਪਰਵਾਹੀ ਆ ਜਾਂ ਸਾਡੀ ਜਾਣਕਾਰੀ ਸਾਨੂੰ ਨਹੀਂ, ਇਸ ਕਰਕੇ ਸਾਨੂੰ ਉਹ ਨੁਕਸਾਨ ਜਾਂ ਸਾਨੂੰ ਜੁਰਮਾਨਾ ਝੱਲਣਾ ਪੈਂਦਾ। ਸੋ ਸਾਰੇ ਦੋਸਤਾਂ ਦਾ Punjab de heere channel ਤੇ ਸਵਾਗਤ ਕਰਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਇੰਟਰਸਟਿੰਗ ਆ ਕਿਉਂਕਿ credit card ਇੱਕ ਬਹੁਤ ਵਧੀਆ ਚੀਜ਼ ਆ, ਜਿੱਥੇ ਅਸੀਂ debit card ਤੋਂ ਸਾਨੂੰ ਕੋਈ ਡਰ ਨਹੀਂ ਲੱਗਦਾ। ਅੱਜ ਤੁਹਾਨੂੰ ਜੇਕਰ ਤੁਸੀਂ ਨੇ ਇਸ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਤਾਂ ਤੁਹਾਨੂੰ credit card ਤੋਂ ਵੀ ਡਰ ਨਹੀਂ ਲੱਗਣਾ। ਜੇਕਰ ਅਸੀਂ ਨੇ ਜਿੱਥੇ ਅਸੀਂ ਵੀਡੀਓ ਨੂੰ ਐਂਡ ਤੱਕ ਦੇਖ ਰਹੇ ਹਾਂ ਤਾਂ ਸਾਨੂੰ ਸਾਵਧਾਨੀਆਂ ਦੇਖਣੀਆਂ ਜ਼ਰੂਰੀ ਨੇ। ਅਸੀਂ ਇਕੱਲਾ ਉਹਦਾ ਨੈਗੇਟਿਵ ਪੁਆਇੰਟ ਨਹੀਂ ਦੇਖਣਾ, ਉਹਦਾ ਪੋਜ਼ਿਟਿਵ ਪੁਆਇੰਟ ਵੀ ਦੇਖੀਏ। ਸੋ ਸਭ ਤੋਂ ਪਹਿਲੀ ਗੱਲ ਕਰੀਏ ਆਪਾਂ, ਤਾਂ ਆਪਾਂ ਥੋੜੀ ਜਿਹੀ ਗੱਲਬਾਤ ਕਰਦੇ ਹਾਂ ਕ੍ਰੈਡਿਟ ਤੇ debit card ਦੀ। ਜਿਹੜਾ ਸਾਡਾ ਹੈਗਾ debit card, ਇਹ ਜਿਵੇਂ ਸਾਡੀ ਕੋਈ ਸੈਲਰੀ ਹੋਗੀ ਜਾਂ ਅਸੀਂ ਕਿਤੇ ਕੰਮਕਾਰ ਕਰ ਰਹੇ ਹਾਂ, ਕੋਈ ਚੀਜ਼ਾਂ ਅਸੀਂ ਵੇਚ ਕੇ ਆਉਂਦੇ ਹਾਂ, ਸਪੋਜ਼ ਕਰੋ, ਜਾਂ ਕੋਈ ਖੇਤੀਬਾੜੀ ਦਾ ਸਾਡਾ ਕੋਈ ਬਿਜ਼ਨਸ ਆ ਜਾਂ ਸਾਡੀ ਕੋਈ ਸੈਲਰੀ ਫਿਕਸ ਆ ਜਾਂ ਅਸੀਂ ਰੈਂਡਮਲੀ ਕੋਈ ਚੀਜ਼ਾਂ ਵੇਚਦੇ ਹਾਂ, ਬੰਦਾ ਸਾਡੇ ਖਾਤੇ ਵਿੱਚ ਪੈਸੇ ਪਾ ਦਿੰਦਾ। ਇਹ ਹੈਗਾ ਸਾਡਾ ATM, ਅਸੀਂ ਕਿਤੋਂ ਵੀ ਪੈਸੇ ਕਢਾ ਸਕਦੇ ਹਾਂ ਕਿਉਂਕਿ ਇਹਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਹਾਂ, ਸਾਡੇ ਪੈਸੇ ਇੰਨੇ ਹੈਗੇ ਨੇ, ਇੰਨੇ ਨਹੀਂ। ਪਰ ਜੋ ਹੈਗਾ credit card, credit card ਇੱਕ ਬੈਂਕ ਵੱਲੋਂ ਸਾਨੂੰ ਇੱਕ ਫਿਕਸ ਲਿਮਟ ਦਿੱਤੀ ਜਾਂਦੀ ਆ, ਇੱਕ ਉਧਾਰ ਦਿੱਤਾ ਜਾਂਦਾ। ਮੰਨ ਲਓ ਤੁਹਾਡੀ ਲਿਮਟ 25,000 ਦੀ ਆ, ਤੁਹਾਡੀ ਲਿਮਟ 50,000 ਰੁਪਏ ਦੀ ਆ, ਤੁਹਾਡੀ ਲਿਮਟ 1 ਲੱਖ ਰੁਪਏ ਦੀ ਆ। ਉਹ 1 ਲੱਖ ਰੁਪਈਆ ਸਾਨੂੰ ਇੱਕ ਮਹੀਨੇ ਵਾਸਤੇ ਵਰਤਣ ਲਈ ਦਿੰਦੇ ਨੇ ਫ੍ਰੀ ਆਫ ਕਾਸਟ, ਐਨੀ ਕੋਈ ਵੀ ਇੰਟਰਸਟ ਨਹੀਂ ਹੁੰਦਾ। ਜੇਕਰ ਹੁੰਦਾ ਤਾਂ ਸਾਲ ਦੇ ਵਿੱਚ ਐਂਡ ਦੇ ਵਿੱਚ ਤਾਂ ਇੱਕ ਵਾਰ ਉਹ 500 ਰੁਪਿਆ ਫੀਸ ਕੱਟਦੇ ਨੇ। ਜੇਕਰ ਸਾਡੇ ਸਿਬਲ ਸਕੋਰ ਜਾਂ ਇਦਾਂ ਦੀਆਂ ਕਈ ਵਾਰੀ ਰਿਫੰਡੇਬਲ ਵੀ ਹੁੰਦਾ। ਜੇਕਰ ਅਸੀਂ ਕਾਫੀ ਸਾਰੀ ਸ਼ਾਪਿੰਗ ਕਰੀਏ ਤਾਂ ਸਾਡਾ ਕਈ ਵਾਰੀ ਉਹ 500 ਰੁਪਿਆ ਵੀ ਇਨਕਲੂਡ ਹੋ ਜਾਂਦਾ, ਵਾਪਸ ਸਾਡੀ ਪੇਮੈਂਟ ਦੇ ਵਿੱਚ ਆ ਜਾਂਦਾ।
ਹੁਣ ਜਿਹੜੇ credit card ਦੇ ਫਾਇਦੇ ਨੇ, ਆਪਾਂ ਪਹਿਲਾਂ ਫਾਇਦਿਆਂ ਦੀ ਗੱਲ ਕਰਦੇ ਹਾਂ। Credit card ਤਾਂ, debit card ਦਾ ਤੁਸੀਂ ਸਮਝ ਗਏ, ਇਹ ਸਾਡੀ ਜੋ ਸੈਲਰੀ ਆ ਜਾਂ ਸਾਡੇ ਅਸੀਂ ਕੋਈ ਖੇਤੀਬਾੜੀ ਦਾ ਕੋਈ ਵੀ ਸਮਾਨ ਵੇਚ ਕੇ ਰਹੇ, ਸਾਡੇ ਇਹਦੇ ਵਿੱਚ ਪੈਸੇ ਨੇ ਫਿਕਸ ਆ। ਕਿਤੇ ਵੀ ਸਾਨੂੰ ਪਤਾ ਲੱਗ ਗਿਆ ਵੀ ਸਾਡੇ ਵਿੱਚ ਪੈਸੇ 'ਚ ਵੱਧ ਨੇ, ਘੱਟ ਨੇ, ਕਿੰਨੀ ਵੀ ਅਮਾਉਂਟ ਹੈ। ਸੋ ਜਿਹੜੀ credit card ਆ, ਇਹਦੀ ਸਾਡੀ ਇੱਕ ਫਿਕਸ ਲਿਮਟ ਹੁੰਦੀ ਆ, ਇਹ ਬੈਂਕ ਵੱਲੋਂ ਲਿਮਟ ਹੁੰਦੀ ਆ। ਉਹ ਹੁਣ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਵੀਡੀਓ ਵਿੱਚ। ਸੋ credit card ਦਾ ਸਭ ਤੋਂ ਪਹਿਲਾ ਫਾਇਦਾ ਇਹ ਆ, ਬਾਈ ਦੀ ਵੇ ਸਾਡੇ debit card ਦੇ ਵਿੱਚ ਪੈਸੇ ਨਹੀਂ, ATM ਦੇ ਵਿੱਚ ਪੈਸੇ ਨਹੀਂ, ਸਾਡੇ ਖਾਤੇ ਵਿੱਚ ਪੈਸੇ ਨਹੀਂ। ਜੇ ਤੁਹਾਡੇ ਕੋਲ credit card ਹੈ, ਐਮਰਜੈਂਸੀ ਅਸੀਂ ਕਿਸ ਤੋਂ ਉਧਾਰ ਮੰਗਦੇ ਹਾਂ ਤਾਂ ਲੋਕ ਬਹੁਤ ਸਾਰੇ ਨਖਰੇ ਕਰਦੇ ਨੇ, ਬਹੁਤ ਸਾਰਾ ਇੰਟਰਸਟ ਵੀ ਲਾਉਂਦੇ ਨੇ। ਜਾਂ ਸਾਨੂੰ ਰੈਂਡਮਲੀ ਕਿਤੇ ਪੈਸਾ ਜੇ ਨਹੀਂ ਮਿਲਦਾ, ਅਚਾਨਕ ਹੀ ਅਸੀਂ ਕਿਤੇ ਬਾਹਰ ਅੰਦਰ ਜਾਂ ਕੁਛ ਇਦਾਂ ਦੀ ਐਮਰਜੈਂਸੀ ਹੋ ਗਈ, ਜਿਹਨੂੰ ਅਸੀਂ ਐਮਰਜੈਂਸੀ ਫੰਡ ਕਹਿੰਦੇ ਆ, ਤਾਂ ਇਹਦੇ ਵਿੱਚ ਜਿੰਨੇ ਵੀ ਸਾਡੀ ਲਿਮਟ ਆ ਤਾਂ ਅਸੀਂ ਔਨ the spot ਉਹਨੂੰ ਵਰਤ ਸਕਦੇ ਹਾਂ। ਉਹ ਪੇਮੈਂਟ ਅਸੀਂ ਕਿੱਥੋਂ ਕਿੱਥੋਂ ਲੈਣੀ ਹੈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾ ਪੁਆਇੰਟ ਹੈ ਕਿ ਇਹ ਇੱਕ ਐਮਰਜੈਂਸੀ ਦੇ ਲਈ ਹੈ, ਨਾ ਕਿ ਸ਼ੌਂਕ ਦੇ ਲਈ ਆ। ਇਹ ਚੀਜ਼ ਧਿਆਨ 'ਚ ਰੱਖਣੀ ਆ ਤੁਸੀਂ ਨੇ। ਇਹ ਸਿਰਫ ਐਮਰਜੈਂਸੀ ਦੇ ਲਈ ਯੂਜ਼ ਕਰਨਾ ਆਪਾਂ ਨੇ, ਸ਼ੌਂਕ ਦੇ ਕਬੂਤਰ ਨਹੀਂ ਉਡਾਉਣੇ ਇਹਦੇ ਇਸ ਪੈਸੇ ਦੇ ਨਾਲ, ਫਿਰ ਅਸੀਂ ਰੋਂਗ ਸਾਈਡ ਚਲੇ ਜਾਵਾਂਗੇ। ਸਿਰਫ ਐਮਰਜੈਂਸੀ ਫੰਡ ਦੇ ਲਈ ਅਸੀਂ ਨੇ ਵਰਤੋਂ ਕਰਨੀ ਹੈ, ਜਿੱਥੇ ਸਾਡਾ ਨਹੀਂ ਸਰਿਆ ਫਿਰ ਅਸੀਂ ਇਸ ਚੀਜ਼ ਨੂੰ ਵਰਤਣਾ। ਸੈਕੰਡਲੀ, ਫਿਰ ਅਸੀਂ ਨੇ ਜਦੋਂ ਸਾਡਾ ਇਹ ਕਾਰਡ ਵਧੀਆ ਚੱਲ ਜਾਂਦਾ, ਫਿਰ ਜਿਵੇਂ ਇਹ ਸਾਨੂੰ ਇੱਕ ਫਲਿੱਪਕਾਰਟ ਵੱਲੋਂ ਇਦਾਂ ਦਾ credit card ਮਿਲ ਜਾਂਦਾ, ਇਹਦੇ ਜ਼ਰੀਏ ਵੀ ਇੰਨੀ ਹੀ ਲਿਮਟ ਹੁੰਦੀ ਹੈ ਸੇਮ, ਚਾਹੇ ਅਸੀਂ ਇਧਰੋਂ ਵਰਤ ਲਈਏ, ਚਾਹੇ ਅਸੀਂ ਇਧਰੋਂ ਵਰਤ ਲਈਏ। ਸੋ ਇਹਦੇ ਵਿੱਚ ਅਸੀਂ ਕੋਈ ਵੀ ਚੀਜ਼ ਲੈ ਸਕਦੇ ਹਾਂ। ਮੰਨ ਲਓ ਜੇ ਕਿਸੇ ਨੇ ਲੈਪਟਾਪ ਲੈਣਾ, ਵਾਸ਼ਿੰਗ ਮਸ਼ੀਨ ਲੈਣੀ ਹੈ, ਜਾਂ ਅਸੀਂ ਕੋਈ ਇਲੈਕਟ੍ਰੋਨਿਕ ਕੋਈ ਚੀਜ਼ ਲੈਣੀ ਹੈ, ਕੁਝ ਵੀ ਲੈਣੀ ਹੈ, ਜਾਂ ਕੋਈ ਹੋਰ ਰੈਂਡਮਲੀ ਸ਼ਾਪਿੰਗ ਕਰਨੀ ਹੈ ਕਿਸੇ ਵੀ ਮਾਲ ਦੇ ਵਿੱਚ, ਤਾਂ ਉੱਥੋਂ ਜਾ ਕੇ ਅਸੀਂ ਇਸ ਕਾਰਡ ਦੇ ਜ਼ਰੀਏ ਐਨੀ ਟਾਈਮ ਸ਼ਾਪਿੰਗ ਕਰ ਸਕਦੇ ਹਾਂ, ਜੇ ਸਾਡੇ ਦਿਲ ਹੈ ਸ਼ਾਪਿੰਗ ਕਰਨ ਦਾ। ਅਗਲਾ ਪੁਆਇੰਟ ਹੈ ਸਿਬਲ ਸਕੋਰ। ਜਦੋਂ ਅਸੀਂ ਇਹਦੀ ਕਿਸ਼ਤ ਜੋ ਮੰਥਲੀ ਆਉਂਦੀ ਹੈ ਅਸੀਂ ਰਿਟਰਨ ਕਰ ਰਹੇ ਹਾਂ, ਜਦੋਂ ਇੱਕ EMI ਬਣ ਜਾਂਦੀ ਹੈ, ਕਿਸ਼ਤਾਂ ਦਾ ਸਾਡਾ ਕੋਈ ਸਕੋਰ ਬਣ ਜਾਂਦਾ, ਇਹਦੇ ਨਾਲ ਸਿਬਲ ਸਕੋਰ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ, ਵੀ ਸਿਬਲ ਸਕੋਰ ਵਧਣ ਦੇ ਜ਼ਿਆਦਾ ਚਾਂਸ ਨੇ ਇਹਦੇ ਨਾਲ ਬਹੁਤ ਜ਼ਿਆਦਾ। ਪਰ ਅਸੀਂ ਕਿਤੇ ਵੀ ਟੂਰ ਤੇ ਜਾ ਰਹੇ ਹਾਂ ਜਿੱਥੇ ਸਾਨੂੰ 5, 20, 25 ਹਜ਼ਾਰ ਟੂਰ ਤੇ ਉੱਥੇ ਖਰਚ ਕਰਨ ਦੀ ਲੋੜ ਹੁੰਦੀ ਆ, ਤਾਂ ਜਿਵੇਂ ਅਸੀਂ ਰੈਂਡਮਲੀ ਕਿਤੇ ਵੀ ਪੈਟਰੋਲ ਪੰਪ ਤੇ ਜੋ ਸਾਨੂੰ ਕਿਸੇ ਇੰਡੀਅਨ ਆਇਲ ਦਾ ਕਾਰਡ ਮਿਲ ਗਿਆ ਜਾਂ ਕਿਸੇ ਹੋਰ ਪੰਪ ਦਾ ਮਿਲ ਗਿਆ, ਤਾਂ ਉੱਥੇ ਅਸੀਂ ਐਨੀ ਟਾਈਮ ਤੇਲ ਵੀ ਪਵਾ ਸਕਦੇ ਹਾਂ। ਸੋ ਇਹ ਚਾਰ ਪੰਜ ਹੈਗੇ ਸੀ ਇਹਦੇ ਐਮਰਜੈਂਸੀ ਬੈਨੀਫਿਟ, ਜਿੱਥੋਂ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ। ਸਾਨੂੰ ਕਿਸੇ ਅੱਗੇ ਥੋੜੇ ਮੋਟੇ ਪੈਸੇ ਦੇ ਲਈ ਹੱਥ ਨਹੀਂ ਫੈਲਾਉਣਾ ਪੈਂਦਾ। ਪਰ ਇਸ ਤੋਂ ਅੱਗੇ ਜਿਹੜੀ ਮੇਨ ਚੀਜ਼ਾਂ ਨੇ ਧਿਆਨ ਦੇਣ ਵਾਲੀ, ਜਿੱਥੋਂ ਲੋਕ ਡਰਦੇ ਨੇ, ਸਿਰਫ ਸਾਨੂੰ ਸਾਵਧਾਨੀ ਕਰਨ ਦੀ ਲੋੜ ਆ, ਸਮਝਣ ਦੀ ਲੋੜ ਆ ਸਾਵਧਾਨੀਆਂ ਨੂੰ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਰਹੇ ਹਾਂ, ਜਿਹੜਾ ਤੁਸੀਂ ਸਿਬਲ ਇਸ ਕਾਰਡ ਦੇ ਮੰਨ ਲਓ ਤੁਸੀਂ ਨੇ ਪੇਮੈਂਟ ਵਰਤ ਲਈ, ਇਹਦਾ ਹੈਗਾ 1 ਤਰੀਕ ਤੋਂ ਲੈ ਕੇ 30 ਤਰੀਕ ਤੱਕ ਆ। ਸਲੀਮ, ਆ ਇਹਦੇ ਵਿੱਚ ਆ ਰਿਹਾ?
1 ਤਰੀਕ ਤੋਂ ਲੈ ਕੇ 30 ਤਰੀਕ ਤੱਕ, 1 ਤਰੀਕ ਤੋਂ ਲੈ ਕੇ 30 ਤਰੀਕ ਤੱਕ ਅਸੀਂ ਜਿੰਨੀ ਵੀ ਪੇਮੈਂਟ ਇਹਦੇ ਵਿੱਚ ਵਰਤੀ ਆ, ਤਾਂ ਉਹ ਸਾਡਾ 1 ਤਰੀਕ ਤੋਂ ਬਾਅਦ 1 ਤੋਂ 10 ਤੱਕ ਜਾਂ 15 ਤੋਂ 20 ਦਿਨ, 30 ਤੋਂ ਬਾਅਦ 2-3 ਦਿਨਾਂ ਬਾਅਦ ਤੁਹਾਡੇ ਲਈ ਵੀ ਬਿੱਲ ਜਨਰੇਟ ਹੋ ਜਾਊਗਾ ਇਹਦਾ, ਠੀਕ ਹੈ। ਹਰੇਕ ਕਾਰਡ ਦਾ ਆਪੋ ਆਪਦਾ ਹਿਸਾਬ ਹੁੰਦਾ। ਫਿਰ ਤੁਹਾਨੂੰ ਅੱਗੇ ਇਹਦਾ ਬਿੱਲ ਭਰਨ ਲਈ 10 ਤੋਂ 15 ਦਿਨ ਵੀ ਕਿਸੇ ਨੂੰ ਮਿਲਦੇ ਨੇ, ਕਈ ਵਾਰੀ 15 ਤੋਂ 20 ਦਿਨ ਵੀ ਮਿਲ ਜਾਂਦੇ ਨੇ। ਵੈਸੇ ਜ਼ਿਆਦਾਤਰ ਤਾਂ 10 ਤੋਂ 15 ਦਿਨ ਹੀ ਹੁੰਦੇ ਨੇ ਮੈਕਸਿਮਮ ਕਾਰਡ ਦੇ ਵਿੱਚ। ਬਾਕੀ ਕਾਰਡ ਦੀ ਆਪੋ ਆਪਦੀ ਆਪਾਂ ਕਹਿੰਦੇ ਸਹੂਲਤ ਹੁੰਦੀ ਆ। ਹੁਣ ਇੱਥੇ ਤੁਸੀਂ 1 ਤੋਂ 30 ਦਿਨ, 100, ਸਾਡੇ ਕਾਰਡ ਦੀ ਲਿਮਟ ਕਿੰਨੀ ਆ? ਸਪੋਜ਼ ਕਰੋ 30,000 ਰੁਪਈਆ ਸਾਡੇ ਕਾਰਡ ਦੀ ਲਿਮਟ ਹੈਗੀ ਆ 30,000। ਅਸੀਂ 1 ਤੋਂ 30 ਤਰੀਕ ਦੇ ਵਿੱਚ ਵਿੱਚ, ਚਾਹੇ 31 ਦਾ ਮਹੀਨਾ, ਅਸੀਂ ਉੱਥੇ 10,000 ਰੁਪਈਆ ਵਰਤ ਲਿਆ। ਜਦੋਂ ਅਸੀਂ 10,000 ਰੁਪਈਆ ਵਰਤ ਲਿਆ ਤਾਂ ਜਿਹੜੀ ਸਪੋਜ਼ ਕਰੋ ਅਸੀਂ ਅਗਸਤ ਜਾਂ ਜੁਲਾਈ ਦੇ ਵਿੱਚ 1 ਤੋਂ ਲੈ ਕੇ 31 ਜੁਲਾਈ ਤੱਕ ਅਸੀਂ ਨੇ 10,000 ਰੁਪਈਆ ਵਰਤ ਲਿਆ। ਜਦੋਂ 1 ਅਗਸਤ ਆ ਜੂਗਾ, 1 ਜਾਂ 2 ਅਗਸਤ ਨੂੰ ਸਾਡਾ ਬਿੱਲ ਜਨਰੇਟ ਹੋ ਜਾਊਗਾ। ਉਹ ਅਸੀਂ ਨੇ 1 ਤੋਂ ਲੈ ਕੇ 15 ਅਗਸਤ ਦੇ ਵਿੱਚ ਵਿੱਚ ਜਿਹੜਾ ਅਸੀਂ 30,000 ਦੀ ਲਿਮਟ ਆ, ਇਹਦੇ ਵਿੱਚੋਂ ਅਸੀਂ ਨੇ 10,000 ਵਰਤਿਆ ਤਾਂ ਉਹ ਅਸੀਂ ਨੇ ਐਨੀ ਕੋਈ ਇੰਟਰਸਟ ਨਹੀਂ ਸਾਨੂੰ ਦੇਣਾ ਪੈਂਦਾ। ਉਹ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਇਹਦੇ ਵਿੱਚ ਤੁਸੀਂ ਇੱਥੇ 10,000 ਰੁਪਈਆ ਭਰ ਦਿਓ। ਜੋ ਤੁਸੀਂ ਉਰੇ ਪੈਸੇ ਭਰੋਗੇ, ਇਹ ਗੱਲ ਧਿਆਨ ਰੱਖਿਓ ਖਾਸ ਕਰਕੇ, ਉਹਦੇ ਵਿੱਚ ਦੋ ਆਪਸ਼ਨ ਆਉਂਦੀਆਂ ਨੇ। ਇੱਕ ਤਾਂ ਹੁੰਦੀ ਹੈ ਜਦੋਂ ਅਸੀਂ ਪੇ ਕਰਦੇ ਹਾਂ ਆਪਦੇ ਫੋਨ 'ਚੋਂ, ਇੱਕ ਤਾਂ ਹੁੰਦੀ ਹੈ ਪੂਰੀ ਪੇਮੈਂਟ, ਵੀ ਤੁਸੀਂ 10,000 ਲਿਆ 10, ਤੁਸੀਂ ਉਹ ਪੁੱਛਦਾ ਵੀ ਤੁਸੀਂ 10 ਹੀ ਭਰਨਾ, ਆਪਾਂ ਨੇ 10 ਹੀ ਭਰਨਾ, ਫੁੱਲ ਪੇਮੈਂਟ ਹੀ ਭਰਨੀ ਆ। ਇੱਕ ਉਹਦੇ ਵਿੱਚ ਆਪਸ਼ਨ ਹੁੰਦੀ ਆ ਨੀਚੇ ਮਿਨੀਮਮ ਪੇ। ਮਿਨੀਮਮ ਪੇ ਮੰਨ ਲਓ ਇਹਨਾਂ ਨੇ 1000 ਰੁਪਇਆ ਦੇਤਾ, ਲਿਆ ਆਪਾਂ ਨੇ 10,000 ਰੁਪਇਆ। ਉਹ ਕਹਿੰਦੇ ਜੇ ਤੁਸੀਂ 1000 ਰੁਪਇਆ ਭਰ ਦੋਗੇ ਫਿਰ ਵੀ ਤੁਸੀਂ ਡਿਫਾਲਟਰ ਨਹੀਂ ਹੋਵੋਗੇ। ਜੇ ਤੁਸੀਂ ਨੇ ਉਹਦੇ ਮਿਨੀਮਮ ਪੇ ਭਰਤਾ, ਸਭ ਤੋਂ ਵੱਡਾ ਡਰ ਇਹ ਹੁੰਦਾ ਇਹਦਾ, ਅਸੀਂ ਨੇ ਮਿਨੀਮਮ ਪੇ ਨਹੀਂ ਕਰਨਾ ਕਦੇ ਵੀ ਭੁੱਲ ਕੇ ਵੀ। ਤਾਂ ਇੱਥੇ ਅਸੀਂ 1000 ਰੁਪਇਆ ਹੁੰਦਾ, ਸਾਨੂੰ ਲੱਗਦਾ 9000 ਰੁਪਇਆ ਅਗਲੇ ਮਹੀਨੇ ਭਰ ਦਾਂਗੇ। ਇਹ ਗਲਤੀ ਨਹੀਂ ਕਰਨੀ। ਜੇ ਤੁਸੀਂ ਇਹ ਗਲਤੀ ਕਰਤੀ ਫਿਰ ਤੁਹਾਨੂੰ ਇਹ ਮਹਿੰਗਾ ਪਊਗਾ। ਫਿਰ ਤੁਸੀਂ ਇਹਨੂੰ ਜਿਵੇਂ ਆਪਾਂ ਕਹਿੰਦੇ ਨੇ ਵੀ ਹਾਂ, ਮੱਚਦੀ ਅੱਗ ਤੋਂ ਹਰ ਇੱਕ ਬੰਦਾ ਡਰਦਾ, ਫਿਰ ਤੁਸੀਂ ਇਹ ਤੋਂ ਇਦਾਂ ਡਰੋਗੇ, ਸਾਨੂੰ ਕੋਈ ਪਤਾ ਨਹੀਂ ਲੱਗਦਾ ਜਦੋਂ ਅੱਗ ਚੱਲ ਰਹੀ ਹੁੰਦੀ ਹੈ, ਉਹ 'ਚ ਗਿੱਲੀ ਵੀ ਜਲਦੀ ਆ, ਸੁੱਕੀ ਵੀ ਜਲਦੀ ਆ। ਫਿਰ ਜੇ ਤੁਸੀਂ ਉਹ 1000 ਰੁਪਇਆ ਭਰਤਾ, ਤੁਹਾਨੂੰ ਇਹ ਦੁਬਾਰਾ ਨਹੀਂ ਕਿੰਨੇ ਪਰਸੈਂਟ ਇੰਟਰਸਟ ਲਾ ਦੇਣ ਅਗਲੀ ਕਿਸ਼ਤ ਦੇ ਵਿੱਚ। ਸੋ ਇਹ ਗਲਤੀ ਨਹੀਂ ਕਰਨੀ ਨੰਬਰ 1 ਤੇ, ਪਹਿਲੀ ਗਲਤੀ। ਨੰਬਰ 2 ਤੇ ਆਪਣੀ ਜਿਹੜੀ ਡਿਊ ਡੇਟ ਆ, 1 ਤੋਂ 10 ਦਿਨ ਮਿਲ ਰਹੇ ਨੇ ਆਪਾਂ ਨੂੰ ਕਾਰਡ ਦੇ ਹਿਸਾਬ ਨਾਲ, 1 ਤੋਂ 15 ਦਿਨ ਮਿਲ ਰਹੇ ਨੇ। ਜਦੋਂ ਉਹਨਾਂ ਨੇ 15 ਦਿਨ ਸਾਨੂੰ ਮੈਸੇਜ ਵੀ ਆਊਗਾ ਵੀ ਆਹ ਤਰੀਕ ਤੱਕ ਤੁਹਾਡਾ ਬਿੱਲ ਡੇਟ ਡਿਊ ਆ, ਤੁਸੀਂ ਪੇਮੈਂਟ ਭਰ ਦਿਓ। ਆਪਾਂ ਨੇ ਡੇਟ ਡਿਊ ਲੰਘਣ ਨਹੀਂ ਦੇਣੀ, ਉਹ ਤੋਂ 2-3 ਦਿਨ ਪਹਿਲਾਂ ਹੀ ਭਰ ਦੇਣਾ, ਕਿਉਂਕਿ ਐਂਡ ਤੇ ਆ ਕੇ ਕਈ ਵਾਰੀ ਕੋਈ ਸਾਨੂੰ ਕੰਮ ਹੋ ਜੇ, ਘਰ 'ਚ ਕੋਈ ਇਦਾਂ ਦੀ ਦਿੱਕਤ ਆ ਜੇ ਜਾਂ ਸਾਡਾ ਕੋਈ ਪ੍ਰੋਗਰਾਮ ਅਚਾਨਕ ਬਾਹਰ ਦਾ ਬਣ ਜੇ ਕਿਤੇ ਘੁੰਮਣ ਦਾ, ਫਿਰ ਅਸੀਂ ਕਿਤੇ ਭੁੱਲ ਜਾਈਏ, ਫਿਰ ਉੱਥੇ ਦਿੱਕਤ ਆਉਂਦੀ ਆ। ਨੰਬਰ 3 ਤੇ ATM cash ਕਦੇ ਨਾ ਕਰਾਇਓ ਭੁੱਲ ਕੇ ਵੀ। ਜੇ ਤੁਸੀਂ ATM cash ਕਰਾ ਰਹੇ ਹੋ ਐਮਰਜੈਂਸੀ ਦੇ ਵਿੱਚ, ਜਦੋਂ ਸਰਦੀ ਨਹੀਂ ਹੈਗਾ, ਸਾਨੂੰ ਪਤਾ ਵੀ ਜੁਰਮਾਨਾ ਵੀ ਮੋਟਾ ਪਊ, ਸਾਡਾ ਹੱਲ ਵੀ ਕੋਈ ਨਹੀਂ, ਫਿਰ end of the point ATM cash ਕਰਾਓ, ਨਹੀਂ ਕਰਵਾਓ ਨਾ। ਇਹ ATM cash ਕਰਵਾਉਣ ਤੋਂ ਨਾਲੋਂ ਤਾਂ ਤੁਸੀਂ ਪੈਟਰੋਲ ਪੰਪ ਤੋਂ ਜਿੱਥੇ ਤੁਹਾਡਾ ਕਾਰਡ ਚੱਲਦਾ ਉੱਥੇ ਪੈਸੇ, ਉੱਥੋਂ ਬਿੱਲ ਲੈ ਲਓ, ਉੱਥੋਂ ਪੇਮੈਂਟ ਲੈ ਲਓ, ਥੋੜੀ ਲੈ ਲਓ, ਬਹੁਤੀ ਲੈ ਲਓ, ਜਿੰਨੇ ਨਾਲ ਤੁਹਾਡਾ ਗੁਜ਼ਾਰਾ ਹੋ ਸਕਦਾ। ਅਦਰਵਾਈਜ਼ ਤੁਸੀਂ ATM cash ਨਾ ਕਰਵਾਓ, ਫੇਰ ਵੀ ਤੁਹਾਨੂੰ ਜੁਰਮਾਨਾ ਇਹ ਮੋਟਾ ਲਾ ਸਕਦੇ ਨੇ। ਸੋ ਇਹ ਚਾਰ ਚੀਜ਼ਾਂ ਹੁੰਦੀਆਂ ਹੁੰਦੀਆਂ ਨੇ ਧਿਆਨ ਦੇਣ ਵਾਲੀਆਂ ਵੀ ਇੱਕ ਤਾਂ ਡਿਊ ਡੇਟ ਨਾ ਲੰਘਣ ਦਿਓ, ਨੰਬਰ 2 ਤੇ ਮਿਨੀਮਮ ਪੇ ਆ ਉਹ ਨਾ ਭਰੋ, ਨੰਬਰ 3 ਤੇ ATM cash ਨਾ ਕਰਾਓ, ਨੰਬਰ 4 ਤੇ ਬਸ ਇਹ ਜੁਰਮਾਨਾ ਹੋ ਗਿਆ। ਜੇ ਤੁਸੀਂ ਇਹ ਤਿੰਨੇ ਚੀਜ਼ਾਂ ਕਰਤੀਆਂ ਫਿਰ ਤੁਹਾਨੂੰ ਪਤਾ ਨਹੀਂ ਕਿੰਨਾ ਕੁ ਜੁਰਮਾਨਾ ਲਾ ਦੇਣ। ਜਦੋਂ ਲੋਕ ਇਹ ਗਲਤੀਆਂ ਕਰ ਦਿੰਦੇ ਨੇ, ਇਹ ਸ਼ੌਂਕ ਦੇ ਕਬੂਤਰ ਉਡਾਉਣ ਵਾਸਤੇ ਇਹ credit card ਨਹੀਂ ਹੁੰਦਾ, ਇਹ ਇੱਕ ਐਮਰਜੈਂਸੀ ਫੰਡ ਹੁੰਦਾ ਵੀ ਸਾਡਾ ਸਰਿਆ ਨਹੀਂ ਜਾਂ ਸਾਨੂੰ ਫੇਰ ਇਹਦੇ ਵਿੱਚੋਂ ਚੱਲਤ ਕਰਨ ਦੀ ਲੋੜ ਆ, ਜਾਂ ਊਂ ਰੂਟੀਨ ਦੇ ਵਿੱਚ ਜੋ ਤੁਹਾਨੂੰ ਪਤਾ ਲੱਗਦਾ ਵੀ ਹਾਂ, ਇੱਕ ਉਹ ਬੰਦੇ ਖਾਸ ਕਰਕੇ ਉਹ ਲੈਣ ਜਿਨ੍ਹਾਂ ਨੂੰ ਪਤਾ ਵੀ ਹਾਂ ਸਾਡੀ ਮਹੀਨੇ ਦੀ ਆਮਦਨ ਇੰਨੀ ਆ, ਇੰਨੇ ਸਾਡੇ ਲਈ ਵੀ ਕੈਸ਼ ਪੇਮੈਂਟ ਪੱਕੀ ਹੋ ਪਿਆ, ਵੀ ਸਾਨੂੰ 40 40 50 ਹਜ਼ਾਰ ਸਾਡੇ ਖਾਤੇ 'ਚ ਕੈਸ਼ ਰਹਿੰਦਾ, ਜੇ ਅਸੀਂ 10,000 ਇੱਧਰੋਂ ਚਲਾ ਲਾਂਗੇ ਤਾਂ 10,000 ਅਸੀਂ ਉੱਧਰੋਂ ਐਂਟਰੀ ਮਾਰਾਂਗੇ ਤਾਂ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ। ਬਹੁਤ ਸਾਰੇ ਲੋਕ ਜਿਵੇਂ ਮੈਂ ਕਹਿ ਰਿਹਾ ਸੀ ਇਹਦੇ ਵਿੱਚੋਂ ਤਿੰਨ ਤਿੰਨ ਕਾਰਡ ਲੈ ਕੇ, ਤਿੰਨ ਤਿੰਨ ਕਾਰਡ ਵਰਤ ਕੇ, ਜਿਵੇਂ ਕਿਸੇ ਨੂੰ ਕਾਰਡ ਦੇਤਾ, ਹਾਂ ਵੀ ਹਾਂ ਤੁਸੀਂ ਇਹਦੇ ਵਿੱਚੋਂ 5000 ਦਾ ਤੇਲ ਪਵਾ ਲਓ, ਮੈਂ ਤੁਹਾਡੇ ਤੋਂ 5500 ਰੁਪਏ ਲਵਾਂਗਾ ਜਾਂ ਕੁਛ ਇਦਾਂ ਕਰੂੰਗਾ, ਮਤਲਬ ਕੋਈ 1000 ਰੁਪਇਆ ਕੋਈ ਕੁਛ ਇਦਾਂ ਕਰਕੇ ਜਦੋਂ ਕਿਸੇ ਦੀ 30,000 ਦੀ ਲਿਮਟ ਆ, ਕਿਸੇ ਦੀ ਲੱਖ ਰੁਪਏ ਦੀ ਲਿਮਟ ਆ, ਤਿੰਨ ਕਾਰਡ ਲੈ ਲਏ, ਉਹਨਾਂ ਦੇ 2 ਲੱਖਾਂ ਦੇ credit card ਬਣ ਗਏ। ਸੋ ਇਦਾਂ ਲੋਕ ਬਹੁਤ ਸਾਰੇ ਪੈਸਾ ਕਮਾ ਰਹੇ ਨੇ, ਉਹਨਾਂ ਨੂੰ ਇੱਕ ਤਰੀਕਾ ਆ ਗਿਆ credit card ਵਰਤਣ ਦਾ। ਸੋ ਇਹ ਉਹ ਵੀਰ ਕਦੇ ਨਾ ਲੈਣ ਜਿਨ੍ਹਾਂ ਨੂੰ ਪਤਾ ਲੱਗਦਾ ਵੀ ਸਾਡੀ ਮੰਥਲੀ ਪੇਮੈਂਟ ਨਹੀਂ ਆ ਰਹੀ। ਮੰਥਲੀ ਪੇਮੈਂਟ ਵੈਸੇ ਹਰੇਕ ਬੰਦੇ ਦੀ ਆਉਂਦੀ ਆ, ਪਰ ਕੋਈ ਅੱਗੇ ਪਿੱਛੇ ਹੋ ਜਾਂਦੀ ਹੈ। ਜੇ ਤੁਹਾਨੂੰ ਡੇਟਾਂ ਦਾ ਚੱਕਰ ਆ ਵੀ ਮੈਂ ਇਹ ਕਿਸ਼ਤ ਨਹੀਂ ਭਰ ਸਕਦਾ, ਫਿਰ ਤੁਸੀਂ ਇਹ ਕਾਰਡ ਨੂੰ ਨਾ ਲਿਓ, ਫਿਰ ਤਾਂ ਤੁਹਾਡੇ ਲਈ ਬਣੇਗਾ ਮੁਸੀਬਤ। ਜਿਹੜਾ ਬੰਦਾ ਵੈਸੇ ਇਹਨੂੰ ਮੇਨਟੇਨ ਕਰਨਾ ਸਿੱਖ ਗਿਆ, ਫਿਰ ਤੁਹਾਨੂੰ ਇੰਨਾ ਨਜ਼ਾਰਾ ਆਊਗਾ, ਤੁਸੀਂ ਕਹਿਣ ਸੁਣਨ ਤੋਂ ਪਰੇ ਹੋਵੋਗੇ। ਫਿਰ ਤੁਹਾਨੂੰ ਹਰੇਕ ਚੀਜ਼ ਤੁਹਾਨੂੰ ਪਤਾ ਲੱਗ ਜੂ ਵੀ ਹਾਂ ਇਹ ਫਲਿੱਪਕਾਰਟ ਦਾ ਕਾਰਡ ਆ, ਮੈਂ ਕਿਤੇ ਵੀ ਸ਼ਾਪਿੰਗ ਕਰਕੇ ਆਵਾਂ ਤਾਂ ਮੈਨੂੰ ਪਤਾ ਲੱਗਦਾ ਵੀ ਹਾਂ ਮੈਂ ਅੱਜ 10,000 ਦੀ ਸ਼ਾਪਿੰਗ ਕਰ ਲਈ, ਤਾਂ ਇਹ ਮੈਨੂੰ ਐਂਡ ਆਫ the point ਅੱਜ ਜੋ ਮੰਥ ਦੀ ਡੇਟ ਹੈ ਉੱਥੇ ਬਿੱਲ ਜਨਰੇਟ ਹੋਊ ਤਾਂ ਮੈਂ ਈਜ਼ੀਲੀ ਇਹ ਬਿੱਲ ਨੂੰ ਪੇ ਕਰ ਦਊਂਗਾ। ਸੋ ਫੇਰ ਤੁਹਾਨੂੰ credit card ਬੁਰਾ ਨਹੀਂ ਲੱਗਣਾ। Credit card ਬੁਰਾ ਉੱਥੇ ਲੱਗਦਾ ਜਦੋਂ ਅਸੀਂ ਆਹ ਤਿੰਨੇ ਚਾਰੇ ਚੀਜ਼ਾਂ ਗਲਤੀਆਂ ਕਰ ਜਾਂਦੇ ਆ, ਫੇਰ ਅਸੀਂ ਕਹਿ ਦੇਣਾ ਵੀ ਹਾਂ ਭੁੱਲ ਕੇ ਅੱਗੇ ਵਾਸਤੇ ਵੀ ਕਹਿ ਦੇਣਾ ਵੀ ਤੁਸੀਂ credit card ਨਾ ਲਓ। ਸੋ credit card ਲੈਣ ਦੇ ਬਹੁਤ ਸਾਰੇ ਇਹੀ ਫਾਇਦੇ ਨੇ ਕਿ ਅਸੀਂ ਐਮਰਜੈਂਸੀ ਫੰਡ ਵਰਤ ਸਕਦੇ ਹਾਂ, ਅਸੀਂ ਕਿਤੇ ਵੀ ਸਾਨੂੰ ਲੋੜ ਆ, ਸਾਡਾ ਸਿਬਲ ਸਕੋਰ ਵੀ ਅਪ ਹੁੰਦਾ ਇਹਦੇ ਨਾਲ। ਹੋਰ ਮਤਲਬ ਰੈਂਡਮਲੀ ਸਾਨੂੰ 100 200 ਤੇਲ ਪਵਾਉਣੇ ਆ, ਉਹ ਸਾਡੀ ਝੰਜਟ ਖਤਮ। ਇੱਕ ਵਾਰੀ ਤੇਲ ਪਵਾ ਲਓ, ਸਾਨੂੰ ਪਤਾ ਲੱਗਦਾ ਵੀ ਹਾਂ ਮਹੀਨੇ ਦਾ 5-4 ਹਜ਼ਾਰ ਦਾ ਤੇਲ ਮੱਚ ਗਿਆ, ਤਾਂ ਅਸੀਂ ਨੇ ਉਧਰੋਂ ਪੇਮੈਂਟ ਚੱਕ ਕੇ ਇੱਧਰ ਟਰਨ ਕਰ ਦੇਣੀ ਆ। ਸੋ ਇਦਾਂ ਕਰੋਗੇ ਤੁਸੀਂ ਫਿਰ ਤੁਹਾਡੀ ਲਿਮਟ ਆਟੋਮੈਟਿਕ ਇਨਕਰੀਜ਼ ਹੁੰਦੀ ਜਾਊਗੀ। ਬਸ ਸਾਵਧਾਨੀ ਸਭ ਤੋਂ ਵੱਡੀ ਇਹੀ ਆ, ਮੈਂ ਵਾਰੀ-ਵਾਰੀ ਇਹੀ ਕਹਿ ਰਿਹਾ ਵੀ ਇਹਦੇ ਨਾਲ ਸ਼ੌਂਕ ਦੇ ਕਬੂਤਰ ਨਹੀਂ ਉਡਾਉਣੇ। ਇਹ ਨਹੀਂ ਹੈਗਾ ਵੀ ਹਾਂ ਅਸੀਂ ਚੱਕੀ ਗੱਡੀ ਚੰਡੀਗੜ੍ਹ ਵਗ ਉੱਤੇ ਸ਼ਾਪਿੰਗ ਕਰ ਰਹੇ, ਜਦੋਂ ਬਿੱਲ ਭਰਾਂਗੇ ਫੇਰ ਔਖਾ।
ਜੇ ਤੁਹਾਡਾ ਬਿੱਲ ਕਿਤੇ ਐਂਡ ਆਫ the point ਤੁਹਾਨੂੰ ਲੱਗਦਾ ਵੀ ਮੇਰੇ ਤੋਂ ਭਰ ਨਹੀਂ ਹੋ ਰਿਹਾ, ਜਿੱਥੋਂ ਮਰਜ਼ੀ ਲੈ ਕੇ ਭਰੋ, ਤਾਂ ਤੁਸੀਂ ਡਿਊ ਡੇਟ ਲੰਘਣ ਨਾ ਦਿਓ, ਮਿਨੀਮਮ ਪੇ ਨਾ ਕਰੋ, ATM ਤੋਂ ਕੈਸ਼ ਨਾ ਕਰਾਓ, ਫਿਰ ਤੁਹਾਨੂੰ ਕੁਝ ਨਹੀਂ ਹੋ ਸਕਦਾ। ਫਿਰ ਤੁਹਾਨੂੰ ਇੰਨਾ ਵਧੀਆ ਲੱਗੇਗਾ, ਜਿੰਨਾ ਮਰਜ਼ੀ ਤੁਸੀਂ ਇਸ ਕਾਰਡ ਦਾ ਫਾਇਦਾ ਲੈ ਸਕਦੇ ਹੋ। ਸੋ ਆਟੋਮੈਟਿਕ ਇਹਦੀ ਲਿਮਟ ਵੀ ਵੱਧ ਜਾਂਦੀ ਆ। ਜੇ ਕਿਸੇ ਵੀਰ ਦਾ ਹੋਰ ਕੋਈ ਸਵਾਲ ਹੋਇਆ ਤਾਂ ਕਮੈਂਟ ਕਰਕੇ ਦੱਸਿਓ। ਸੋ ਵੀਡੀਓ ਕਿੱਦਾਂ ਲੱਗੀ ਤਾਂ ਉਹ ਵੀ ਆਪਣਾ ਕਮੈਂਟਾਂ ਦੇ ਵਿੱਚ ਦੱਸਿਓ। ਸੋ ਅਸੀਂ ਇਹ ਕਾਰਡ ਵਰਤ ਰਹੇ ਸੀ, ਸਾਨੂੰ ਕੁਝ ਲੱਗੀਆਂ ਚੀਜ਼ਾਂ ਵੀ ਹਾਂ ਇਹ ਜਾਣਕਾਰੀ ਅਸੀਂ ਆਪਣੇ ਭਰਾਵਾਂ ਵੀਰਾਂ ਨਾਲ ਸਾਂਝੀ ਕਰਨੀ ਚਾਹੀਦੀ ਆ। ਸੋ ਜਿੰਨੀ ਕੁ ਵੀ ਜਾਣਕਾਰੀ ਸਾਨੂੰ ਆਪਣੇ ਕਾਰਡਾਂ ਦੇ ਥਰੂ ਮਿਲੀ ਜਾਂ ਜਿੰਨਾ ਕੁ ਸਾਨੂੰ ਇਹਨਾਂ ਦਾ ਫਾਇਦਾ ਲੱਗਿਆ, ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਆ। ਸੋ ਇਹ ਜਾਣਕਾਰੀ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ। ਜੇਕਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰੋ। ਹੋਰ ਵੀ ਇਹਨਾਂ ਦੇ ਆਪਾਂ ਬਹੁਤ ਸਾਰੇ ਵੱਖ-ਵੱਖ ਟੌਪਿਕਾਂ ਤੇ ਵੀਡੀਓ ਲੈ ਕੇ ਆ ਰਹੇ ਹਾਂ। ਸੋ ਹਰੇਕ ਹੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। Thank you so much.